ਵੀਰੇ, ਤੇਰੇ ਮਾਂ ਪਿਓ ਇੱਥੇ ਹੀ ਆ, ਇੱਥੇ ਹੀ ਆ। They're blessing us, they're giving us love. And I want you to know that Mumbai loves you, Punjab loves you, India loves you, and every desi person across the globe loves you.
ਮਸ਼ਹੂਰ ਪੰਜਾਬੀ ਗਾਇਕ Karan Aujla ਆਪਣੇ ਲਾਈਵ ਕਨਸਰਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਐਨੀ ਦਿਨੀ ਉਹ ਆਪਣੇ ਮੁੰਬਈ ਕਨਸਰਟ ਵਿਖੇ ਪਹੁੰਚੇ ਹੋਏ ਨੇ। ਇਸ ਸ਼ੋਅ ਦੇ ਦੌਰਾਨ ਉਹਨਾਂ ਨੇ ਖੂਬ ਧਮਾਲ ਮਚਾਈ ਹੈ ਅਤੇ ਉਹਨਾਂ ਨੇ ਦਰਸ਼ਕਾਂ ਨੂੰ ਆਪਣੇ ਗਾਣਿਆਂ ਦੀ ਧੁਨ ਤੇ ਨੱਚਣ ਦੇ ਲਈ ਮਜਬੂਰ ਕਰ ਦਿੱਤਾ। ਇਸ ਵਿਚਾਲੇ Karan Aujla ਦੇ ਸ਼ੋਅ ਦੇ ਵਿੱਚ ਬਾਲੀਵੁੱਡ ਅਦਾਕਾਰ Vicky Kaushal ਦੀ ਐਂਟਰੀ ਹੁੰਦੀ ਹੈ। ਦੋਨਾਂ ਨੇ ਮਿਲ ਕੇ ਖੂਬ ਰੌਣਕਾਂ ਲਾਈਆਂ। Vicky Kaushal ਦੇ ਵੱਲੋਂ Karan Aujla ਦੀ ਖੂਬ ਤਾਰੀਫ ਵੀ ਕੀਤੀ ਗਈ। ਇਸ ਦੌਰਾਨ Vicky Kaushal ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਤੇਰੇ ਤੇ ਬਹੁਤ ਮਾਣ ਹੈ, ਤੇਰੇ ਮਾਂ-ਪਿਓ ਇੱਥੇ ਹੀ ਹੈ, ਉਹ ਤੈਨੂੰ ਬਲੈਸਿੰਗ ਵੀ ਦੇ ਰਹੇ ਨੇ। ਇਹ ਸਭ ਕੁਝ ਸੁਣ ਕੇ Karan Aujla ਕਾਫੀ ਭਾਵੁਕ ਹੋ ਜਾਂਦੇ ਨੇ ਅਤੇ ਉਹ Vicky Kaushal ਨੂੰ ਘੁੱਟ ਕੇ ਜੱਫੀ ਵੀ ਪਾ ਲੈਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਇੱਕ ਵਾਰ ਤੁਸੀਂ ਵੀ ਦੇਖੋ।
The journey that this man has had, he truly deserves to shine like the star he is shining today. And I am so proud, so proud of him. And I know ਕਿ ਵੀਰੇ, ਤੇਰੇ ਮਾਂ ਪਿਓ ਇੱਥੇ ਹੀ ਆ, ਇੱਥੇ ਹੀ ਆ। They're blessing us, they're giving us love. And I want you to know that Mumbai loves you, Punjab loves you, India loves you, and every desi person across the globe loves you. Give it up for Karan Aujla, ladies and gentlemen.
Yo, make some noise for Vicky Bhai one time. I love
ਵੀਰੇ, ਤੇਰੇ ਮਾਂ ਪਿਓ ਇੱਥੇ ਹੀ ਆ, ਇੱਥੇ ਹੀ ਆ। They're blessing us, they're giving us love. And I want you to know that Mumbai loves you, Punjab loves you, India loves you, and every desi person across the globe loves you.
ਮਸ਼ਹੂਰ ਪੰਜਾਬੀ ਗਾਇਕ Karan Aujla ਆਪਣੇ ਲਾਈਵ ਕਨਸਰਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਐਨੀ ਦਿਨੀ ਉਹ ਆਪਣੇ ਮੁੰਬਈ ਕਨਸਰਟ ਵਿਖੇ ਪਹੁੰਚੇ ਹੋਏ ਨੇ। ਇਸ ਸ਼ੋਅ ਦੇ ਦੌਰਾਨ ਉਹਨਾਂ ਨੇ ਖੂਬ ਧਮਾਲ ਮਚਾਈ ਹੈ ਅਤੇ ਉਹਨਾਂ ਨੇ ਦਰਸ਼ਕਾਂ ਨੂੰ ਆਪਣੇ ਗਾਣਿਆਂ ਦੀ ਧੁਨ ਤੇ ਨੱਚਣ ਦੇ ਲਈ ਮਜਬੂਰ ਕਰ ਦਿੱਤਾ।
ਇਸ ਵਿਚਾਲੇ Karan Aujla ਦੇ ਸ਼ੋਅ ਦੇ ਵਿੱਚ ਬਾਲੀਵੁੱਡ ਅਦਾਕਾਰ Vicky Kaushal ਦੀ ਐਂਟਰੀ ਹੁੰਦੀ ਹੈ। ਦੋਨਾਂ ਨੇ ਮਿਲ ਕੇ ਖੂਬ ਰੌਣਕਾਂ ਲਾਈਆਂ। Vicky Kaushal ਦੇ ਵੱਲੋਂ Karan Aujla ਦੀ ਖੂਬ ਤਾਰੀਫ ਵੀ ਕੀਤੀ ਗਈ। ਇਸ ਦੌਰਾਨ Vicky Kaushal ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਤੇਰੇ ਤੇ ਬਹੁਤ ਮਾਣ ਹੈ, ਤੇਰੇ ਮਾਂ-ਪਿਓ ਇੱਥੇ ਹੀ ਹੈ, ਉਹ ਤੈਨੂੰ ਬਲੈਸਿੰਗ ਵੀ ਦੇ ਰਹੇ ਨੇ। ਇਹ ਸਭ ਕੁਝ ਸੁਣ ਕੇ Karan Aujla ਕਾਫੀ ਭਾਵੁਕ ਹੋ ਜਾਂਦੇ ਨੇ ਅਤੇ ਉਹ Vicky Kaushal ਨੂੰ ਘੁੱਟ ਕੇ ਜੱਫੀ ਵੀ ਪਾ ਲੈਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਇੱਕ ਵਾਰ ਤੁਸੀਂ ਵੀ ਦੇਖੋ।
The journey that this man has had, he truly deserves to shine like the star he is shining today. And I am so proud, so proud of him. And I know ਕਿ ਵੀਰੇ ਤੇਰੇ ਮਾਂ ਪਿਓ ਇੱਥੇ ਹੀ ਆ, ਇੱਥੇ ਹੀ ਆ। They're blessing us, they're giving us love. And I want you to know that Mumbai loves you, Punjab loves you, India loves you, and every desi person across the globe loves you. Give it up for Karan Aujla, ladies and gentlemen.
Yo, make some noise for Vicky Bhai one time. I love
ਵੀਰੇ ਤੇਰੇ ਮਾਂ ਪਿਓ ਇੱਥੇ ਹੀ ਆ, ਇੱਥੇ ਹੀ ਆ। They're blessing us, they're giving us love. And I want you to know that Mumbai loves you, Punjab loves you, India loves you, and every desi person across the globe loves you.
ਮਸ਼ਹੂਰ ਪੰਜਾਬੀ ਗਾਇਕ Karan Aujla ਆਪਣੇ ਲਾਈਵ ਕਨਸਰਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਐਨੀ ਦਿਨੀ ਉਹ ਆਪਣੇ ਮੁੰਬਈ ਕਨਸਰਟ ਵਿਖੇ ਪਹੁੰਚੇ ਹੋਏ ਨੇ। ਇਸ ਸ਼ੋਅ ਦੇ ਦੌਰਾਨ ਉਹਨਾਂ ਨੇ ਖੂਬ ਧਮਾਲ ਮਚਾਈ ਹੈ ਅਤੇ ਉਹਨਾਂ ਨੇ ਦਰਸ਼ਕਾਂ ਨੂੰ ਆਪਣੇ ਗਾਣਿਆਂ ਦੀ ਧੁਨ ਤੇ ਨੱਚਣ ਦੇ ਲਈ ਮਜਬੂਰ ਕਰ ਦਿੱਤਾ। ਇਸ ਵਿਚਾਲੇ Karan Aujla ਦੇ ਸ਼ੋਅ ਦੇ ਵਿੱਚ ਬਾਲੀਵੁੱਡ ਅਦਾਕਾਰ Vicky Kaushal ਦੀ ਐਂਟਰੀ ਹੁੰਦੀ ਹੈ। ਦੋਨਾਂ ਨੇ ਮਿਲ ਕੇ ਖੂਬ ਰੌਣਕਾਂ ਲਾਈਆਂ। Vicky Kaushal ਦੇ ਵੱਲੋਂ Karan Aujla ਦੀ ਖੂਬ ਤਾਰੀਫ ਵੀ ਕੀਤੀ ਗਈ। ਇਸ ਦੌਰਾਨ Vicky Kaushal ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਤੇਰੇ ਤੇ ਬਹੁਤ ਮਾਣ ਹੈ, ਤੇਰੇ ਮਾਂ-ਪਿਓ ਇੱਥੇ ਹੀ ਹੈ, ਉਹ ਤੈਨੂੰ ਬਲੈਸਿੰਗ ਵੀ ਦੇ ਰਹੇ ਨੇ। ਇਹ ਸਭ ਕੁਝ ਸੁਣ ਕੇ Karan Aujla ਕਾਫੀ ਭਾਵੁਕ ਹੋ ਜਾਂਦੇ ਨੇ ਅਤੇ ਉਹ Vicky Kaushal ਨੂੰ ਘੁੱਟ ਕੇ ਜੱਫੀ ਵੀ ਪਾ ਲੈਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਇੱਕ ਵਾਰ ਤੁਸੀਂ ਵੀ ਦੇਖੋ।
The journey that this man has had, he truly deserves to shine like the star he is shining today. And I am so proud, so proud Of him. And I know ਕਿ ਵੀਰੇ, ਤੇਰੇ ਮਾਂ ਪਿਓ ਇੱਥੇ ਹੀ ਆ, ਇੱਥੇ ਹੀ ਆ। They're blessing us, they're giving us love. And I want you to know that Mumbai loves you, Punjab loves you, India loves you, and every, every desi person across the globe loves you. Give it up for Karan Aujla, ladies and gentlemen.
Yo, make some noise for Vicky Bhai one time. I love
ਵੀਰੇ, ਤੇਰੇ ਮਾਂ ਪਿਓ ਇੱਥੇ ਹੀ ਆ, ਇੱਥੇ ਹੀ ਆ। They're blessing us, they're giving us love. And I want you to know that Mumbai loves you, Punjab loves you, India loves you, and every, every desi person across the globe loves you.
ਮਸ਼ਹੂਰ ਪੰਜਾਬੀ ਗਾਇਕ Karan Aujla ਆਪਣੇ ਲਾਈਵ ਕਨਸਰਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਐਨੀ ਦਿਨੀ ਉਹ ਆਪਣੇ ਮੁੰਬਈ ਕਨਸਰਟ ਵਿਖੇ ਪਹੁੰਚੇ ਹੋਏ ਨੇ। ਇਸ ਸ਼ੋਅ ਦੇ ਦੌਰਾਨ ਉਹਨਾਂ ਨੇ ਖੂਬ ਧਮਾਲ ਮਚਾਈ ਹੈ ਅਤੇ ਉਹਨਾਂ ਨੇ ਦਰਸ਼ਕਾਂ ਨੂੰ ਆਪਣੇ ਗਾਣਿਆਂ ਦੀ ਧੁਨ ਤੇ ਨੱਚਣ ਦੇ ਲਈ ਮਜਬੂਰ ਕਰ ਦਿੱਤਾ। ਇਸ ਵਿਚਾਲੇ Karan Aujla ਦੇ ਸ਼ੋਅ ਦੇ ਵਿੱਚ ਬਾਲੀਵੁੱਡ ਅਦਾਕਾਰ Vicky Kaushal ਦੀ ਐਂਟਰੀ ਹੁੰਦੀ ਹੈ। ਦੋਨਾਂ ਨੇ ਮਿਲ ਕੇ ਖੂਬ ਰੌਣਕਾਂ ਲਾਈਆਂ। Vicky Kaushal ਦੇ ਵੱਲੋਂ Karan Aujla ਦੀ ਖੂਬ ਤਾਰੀਫ ਵੀ ਕੀਤੀ ਗਈ। ਇਸ ਦੌਰਾਨ Vicky Kaushal ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਤੇਰੇ ਤੇ ਬਹੁਤ ਮਾਣ ਹੈ, ਤੇਰੇ ਮਾਂ-ਪਿਓ ਇੱਥੇ ਹੀ ਹੈ, ਉਹ ਤੈਨੂੰ ਬਲੈਸਿੰਗ ਵੀ ਦੇ ਰਹੇ ਨੇ। ਇਹ ਸਭ ਕੁਝ ਸੁਣ ਕੇ Karan Aujla ਕਾਫੀ ਭਾਵੁਕ ਹੋ ਜਾਂਦੇ ਨੇ ਅਤੇ ਉਹ Vicky Kaushal ਨੂੰ ਘੁੱਟ ਕੇ ਜੱਫੀ ਵੀ ਪਾ ਲੈਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਇੱਕ ਵਾਰ ਤੁਸੀਂ ਵੀ ਦੇਖੋ।
The journey that this man has had, he truly deserves to shine like the star he is shining today. And I am so proud, so proud of him. And I know ਕਿ ਵੀਰੇ, ਤੇਰੇ ਮਾਂ ਪਿਓ ਇੱਥੇ ਹੀ ਆ, ਇੱਥੇ ਹੀ ਆ। They're blessing us, they're giving us love. And I want you to know that Mumbai loves you, Punjab loves you, India loves you, and every, every desi person across the globe loves you. Give it up for Karan Aujla, ladies and gentlemen.
Yo, make some noise for Vicky Bhai one time.
I love
ਵੀਰੇ, ਤੇਰੇ ਮਾਂ ਪਿਓ ਇੱਥੇ ਹੀ ਆ, ਇੱਥੇ ਹੀ ਆ। They're blessing us, they're giving us love. And I want you to know that Mumbai loves you, Punjab loves you, India loves you, and every, every desi person across the globe loves you.
ਮਸ਼ਹੂਰ ਪੰਜਾਬੀ ਗਾਇਕ Karan Aujla ਆਪਣੇ ਲਾਈਵ ਕਨਸਰਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਐਨੀ ਦਿਨੀ ਉਹ ਆਪਣੇ ਮੁੰਬਈ ਕਨਸਰਟ ਵਿਖੇ ਪਹੁੰਚੇ ਹੋਏ ਨੇ। ਇਸ ਸ਼ੋਅ ਦੇ ਦੌਰਾਨ ਉਹਨਾਂ ਨੇ ਖੂਬ ਧਮਾਲ ਮਚਾਈ ਹੈ ਅਤੇ ਉਹਨਾਂ ਨੇ ਦਰਸ਼ਕਾਂ ਨੂੰ ਆਪਣੇ ਗਾਣਿਆਂ ਦੀ ਧੁਨ ਤੇ ਨੱਚਣ ਦੇ ਲਈ ਮਜਬੂਰ ਕਰ ਦਿੱਤਾ। ਇਸ ਵਿਚਾਲੇ Karan Aujla ਦੇ ਸ਼ੋਅ ਦੇ ਵਿੱਚ ਬਾਲੀਵੁੱਡ ਅਦਾਕਾਰ Vicky Kaushal ਦੀ ਐਂਟਰੀ ਹੁੰਦੀ ਹੈ। ਦੋਨਾਂ ਨੇ ਮਿਲ ਕੇ ਖੂਬ ਰੌਣਕਾਂ ਲਾਈਆਂ। Vicky Kaushal ਦੇ ਵੱਲੋਂ Karan Aujla ਦੀ ਖੂਬ ਤਾਰੀਫ ਵੀ ਕੀਤੀ ਗਈ। ਇਸ ਦੌਰਾਨ Vicky Kaushal ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਤੇਰੇ ਤੇ ਬਹੁਤ ਮਾਣ ਹੈ, ਤੇਰੇ ਮਾਂ-ਪਿਓ ਇੱਥੇ ਹੀ ਹੈ, ਉਹ ਤੈਨੂੰ ਬਲੈਸਿੰਗ ਵੀ ਦੇ ਰਹੇ ਨੇ। ਇਹ ਸਭ ਕੁਝ ਸੁਣ ਕੇ Karan Aujla ਕਾਫੀ ਭਾਵੁਕ ਹੋ ਜਾਂਦੇ ਨੇ ਅਤੇ ਉਹ Vicky Kaushal ਨੂੰ ਘੁੱਟ ਕੇ ਜੱਫੀ ਵੀ ਪਾ ਲੈਂਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਇੱਕ ਵਾਰ ਤੁਸੀਂ ਵੀ ਦੇਖੋ।
The journey that this man has had, he truly deserves to shine like the star he is shining today. And I am so proud, so proud of him. And I know ਕਿ ਵੀਰੇ, ਤੇਰੇ ਮਾਂ ਪਿਓ ਇੱਥੇ ਹੀ ਆ, ਇੱਥੇ ਹੀ ਆ। They're blessing us, they're giving us love. And I want you to know that Mumbai loves you, Punjab loves you, India loves you, and every, every desi person across the globe loves you. Give it up for Karan Aujla, ladies and gentlemen.
Yo, make some noise for Vicky Bhai one time. I love.